ਲਓ ਸੰਗਤੋ, ਦਰਸ਼ਨ ਕਰੋ ਬਾਬੇ ਰੋਡੇ ਦੇ ਮੇਲੇ ਦੇ।
ਉਹ ਗਾੜੀ ਆ।
ਬਾਬੇ ਦਾ ਰੋਡੇ ਦਾ ਮੇਲਾ ਹਰ ਸਾਲ ਇੱਥੇ ਸ਼ਰਾਬ ਦਾ ਚੜ੍ਹਾਵਾ ਚੜ੍ਹਾਉਂਦੇ ਆ, ਜਿਹਨਾਂ ਸੰਗਤਾਂ ਨੇ ਸੁੱਖ ਸੁੱਖੀ ਹੁੰਦੀ ਆ। ਤੇ ਦੇਸੀ ਹੋਵੇ, ਅੰਗਰੇਜ਼ੀ ਹੋਵੇ, ਹਰ ਤਰੀਕੇ ਦੀ ਸ਼ਰਾਬ ਇੱਥੇ ਸੰਗਤਾਂ ਚੜ੍ਹਾਉਂਦੀਆਂ। ਤੇ ਬਹੁਤ ਹੀ ਭਾਰੀ ਇਕੱਠ ਆ। ਤੁਹਾਨੂੰ ਉਹ ਵੀ ਜਗ੍ਹਾ ਦਿਖਾਵਾਂਗੇ, ਤੁਹਾਨੂੰ ਉਹ ਵੀ ਜਗ੍ਹਾ ਦਿਖਾਵਾਂਗੇ ਜਿੱਥੇ ਬਾਬੇ ਦਾ ਪ੍ਰਸ਼ਾਦ ਚੜ੍ਹਦਾ। ਸ਼ਰਾਬ ਦਾ ਹੀ। ਚਲੇ ਚਲੇ। ਇਹ ਬਾਬੇ ਰੋਡੇ ਦਾ ਮੇਲਾ।
ਚਾਟ ਮਸਾਲਾ ਪਾ ਕੇ, ਨਿੰਬੂ ਪਾ
ਬਹੁਤ ਹੀ ਭਾਰੀ ਇਕੱਠ, ਸੰਗਤਾਂ ਬੜੀ ਭਾਰੀ ਇਕੱਠ ਨਾਲ ਆਈਆਂ ਤੇ ਬਹੁਤ ਹੀ ਸੰਗਤਾਂ ਇੱਥੇ। ਲੰਗਰ ਵੇਖੋ ਕਿਵੇਂ ਮੀਟ ਦਾ, ਬ੍ਰੈਡਾਂ ਦਾ, ਆਪੋ ਆਪਣੇ ਘਰੋਂ ਲੋਕੀ ਬਣਾ ਕੇ ਲੈ ਕੇ ਆਉਂਦੇ ਆ। ਮੀਟ ਹੋਵੇ, ਬੱਕਰਾ ਹੋਵੇ, ਹਰ ਤਰੀਕੇ ਦੇ ਆਈਟਮ ਲੰਗਰ ਇੱਥੇ ਲੱਗਦੇ ਆ।
ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸਟ੍ਰਾਬੇਰੀ ਖਾਓ, 14 ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ।
ਇੱਥੇ ਤੁਹਾਨੂੰ ਹਰ ਬੰਦੇ ਕੋਲ ਸ਼ਰਾਬ ਦੀ ਬੋਤਲ, ਸੇਵਾ ਕਰਦਾ ਹਰ ਇੱਕ ਬੰਦਾ।
ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ, ਸਿੰਗਲ ਫਲੇਵਰ ਖਾਓ।
ਇੱਥੇ ਸਾਰੇ ਵੇਖੋ ਕਿਵੇਂ ਲੰਗਰ ਲੱਗੇ ਆ, ਸੰਗਤਾਂ ਲੰਗਰ ਵੇਖੋ ਆ ਟੋਕਰਿਆਂ ਚ ਲਾਂਡਿਆ। ਬਹੁਤ ਹੀ ਜ਼ਿਆਦੀ ਜਗ੍ਹਾ ਏ ਇਹ, ਅੰਮ੍ਰਿਤਸਰ ਏਰੀਏ ਦੇ ਵਿੱਚ ਪੈਂਦੀ ਬਾਬੇ ਰੋਡੇ ਦੀ ਜਗ੍ਹਾ। ਇੱਥੇ ਸ਼ਰਾਬ ਹਰ ਇੱਕ ਬੰਦਾ ਸੁੱਖਾ ਸੁੱਖ ਕੇ ਸ਼ਰਾਬ ਚੜਾਉਂਦਾ, ਸ਼ਰਾਬ ਦੇ ਲੰਗਰ ਲੱਗਦਾ। ਤੇ ਮੇਰਾ ਵੀ ਮਨ ਕੀਤਾ, ਬਹੁਤ ਟਾਈਮ ਹੋ ਗਿਆ ਕਿ ਆਏ ਨਹੀਂ ਸੀ। ਚਲੋ ਹੁਣ ਸੋਚਿਆ ਕਿ ਐਰਕਾਂ ਬਾਬਾ ਜੀ ਦੇ ਦਰਸ਼ਨ ਕਰਕੇ ਆਉਂਦੇ ਆ। ਤੇ ਆ ਤੁਹਾਨੂੰ ਸੁਣਾਉਂਦੇ ਆ ਜੀ ਅਖਾੜਾ।
ਵਾਹ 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 ਵਾਹ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਚੜ੍ਹਦੀ ਕਲਾ ਦੇ ਨਾਂ ਤੋਂ ਅਰਦਾਸ ਕਰਾਉਂਦੇ ਨੇ। ਮਹਾਰਾਜ ਚੜ੍ਹਦੀ ਕਲਾ ਬਖਸ਼ਣੀ।
ਵੇਖੋ ਕਿਵੇਂ ਗਾਇਕ ਵੀ ਲੱਗੇ ਇੱਥੇ।
ਵਾਹ ਵਾਹ, ਵਿਜੇਪ੍ਰੀਤ ਸਿੰਘ ਕੈਨੇਡਾ ਤੋਂ ਅਰਦਾਸ ਹੈ ਜੀ, ਮਹਾਰਾਜ ਚੜ੍ਹਦੀ ਕਲਾ ਬਖਸ਼ਣੀ, ਮਿਹਰ ਕਰਨੀ, ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ ਭਲਾ।
ਭਲਾ ਭਲਾ
ਬਾਬਾ ਜੀ, ਬਾਬਾ ਰੋਡਾ ਸਾਹਿਬ ਜੀ ਮਿਹਰ ਕਰ ਦਿਓ ਤੇ ਜੋ ਇਹਨਾਂ ਦੀ ਅਰਦਾਸ ਇਹਨਾਂ ਅਰਦਾਸ ਕਰਾਈ ਹੈ, ਬਾਬਾ ਜੀ ਅਰਦਾਸ ਪੂਰੀ ਕਰ ਦਿਓ। ਮੇਲਾ ਬਾਬੇ ਦਾ ਪਿਆ ਹੈ ਜਿਹਨੂੰ ਜਾਣੇ ਜੱਗ ਸਾਰਾ, ਬਾਬੇ ਦਾ ਪਿਆ ਹੈ ਜਿਹਨੂੰ ਜਾਣੇ ਜੱਗ ਸਾਰਾ। ਜਿਹਨੇ ਵੇਖਿਆ ਨੀ ਉਸ ਨੂੰ ਵਿਖਾ ਦਿਆਂਗੇ, ਵੇਖਿਆ ਨੀ ਉਸ ਨੂੰ ਵਿਖਾ ਦਿਆਂਗੇ। ਤੂੰ ਬੋਤਲ ਦੀ ਗੱਲ ਕਰਦਾ ਕਹਿਣ ਚੜਾ ਦਿਆਂਗੇ, ਬੋਤਲ ਦੀ ਗੱਲ ਕਰਦਾ ਕਹਿਣ ਚੜਾ ਦਿਆਂਗੇ, ਬੋਤਲ ਦੀ ਗੱਲ ਕਰਦਾ ਕਹਿਣ ਚੜਾ ਦਿਆਂਗੇ।
ਕਰਦਾ ਕਹਿਣ ਚੜਾ ਦਿਆਂਗੇ।
ਪਿਆਰੀ ਸਾਧ ਸੰਗਤ ਜੀ, ਸਾਡੇ ਵੀਰ ਜੀ
ਚਲੋ ਤੁਹਾਨੂੰ ਫੇਰ ਦਿਖਾਉਂਦੇ ਨਾ ਅੰਦਰੋਂ, ਤੁਹਾਨੂੰ ਬਾਬਾ ਜੀ ਜਗ੍ਹਾ ਦਿਖਾਉਂਦੇ ਆ ਜਿੱਥੇ ਸ਼ਰਾਬ ਦਾ ਚੜਾਵਾ ਚੜ੍ਹਦਾ, ਤੁਹਾਨੂੰ ਹੁਣ ਜਗ੍ਹਾ ਦਿਖਾਉਂਦੇ ਆ।
ਸੱਚਾ ਪਾਤਸ਼ਾਹ ਜੀ ਉਹਨਾਂ ਕਿਰਪਾ ਕਰਨੀ, ਤੇਰੇ ਦਿਲ ਦੀਆਂ ਕਾਮਨਾਵਾਂ ਪੂਰੀਆਂ ਕਰਨੀਆਂ।
ਆਹ ਜਗ੍ਹਾ ਜਿੱਥੇ ਸ਼ਰਾਬ ਦਾ ਚੜਾਵਾ ਚੜ੍ਹਦਾ, ਵੇਖੋ ਵੀ ਗਲਾਸੀਆਂ ਜਿਹਨੇ ਇਹਦੇ ਸ਼ਰਾਬ ਪੀ ਵੀ ਸਕਦਾ ਬੰਦਾ। ਕੁਲਦੀਪ ਆਹ ਮੈਂ ਯੂਟਿਊਬ ਤੇ ਪਾਉਣੀ, ਉਹ ਕਿੱਦਾਂ ਫੜ ਕੇ ਰੱਖੀ, ਯੂਟਿਊਬ ਤੇ ਪਾਉਣੀ ਆ ਚੜਾ ਦਈਏ।
ਕਿੱਥੇ ਚੜਾ?
ਅੱਧੀ ਚੜਾਇਓ ਅੰਦਰ ਚੱਲ ਆਪੇ ਅੱਧੀ ਵਾਪਸ ਦੇਣੀ ਜਾਓ ਤੇ ਮੈਂ ਤੁਹਾਡੀ ਵੀਡੀਓ ਬਣਾਉਣਾ।
ਹਾਂ, ਹੁਣ ਚੱਲੇ ਆ ਵੀਰ ਲਾਭ ਚੜਾਉਣ।
ਨਹੀਂ ਲਾਈਵ
ਮੈਂ ਬੂਟ ਪਾਲਾ, ਏਦਾਂ ਰੱਖੀ, ਏਦਾਂ ਰੱਖੀ, ਮੈਂ ਬੂਟ ਪਾਲਾ। ਕੱਟੀ ਨਾ।
ਚੱਲਣ ਦੀ ਵੀ ਚਲਾਈ ਜਾਓ।
ਇੱਕ ਮਿੰਟ ਮੇਰਾ ਵੀਰ, ਇੱਕ ਮਿੰਟ, ਪਿਆਰ ਨਾਲ।
ਇੱਧਰ ਹੀ।
ਰੋਕ ਕੇ ਰੋਕ ਮੇਰਾ ਵੀਰ, ਇੱਕ ਇੱਕ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਇੱਕ ਮਿੰਟ ਮੇਰਾ ਵੀਰ, ਇੱਕ ਮਿੰਟ, ਪਿਆਰ ਨਾਲ।
ਥੱਲੇ ਕਰ ਦੋ ਗਲਾਸ।
ਬਾਹਰ ਲੈ ਆ ਬਾਹਰ। ਤੁਹਾਨੂੰ ਪੀਣੀ ਵੀ ਆਉਂਦੀ ਨਾ ਪਿਆਉਣੀ ਆਉਂਦੀ। ਬੰਦਾ ਕੱਲਾ ਕੱਲਾ ਪਵਾਲੇ ਗਲਾਸ ਚ।
ਉਹ ਪਾਉਂਦੇ ਨਹੀਂ ਨਾ।
ਪਾਉਂਦੇ ਨਹੀਂ ਆ, ਗਲਾਸ ਹੀ ਟੁੱਟੀ ਜਾਂਦੇ ਇੱਕ ਦੂਜੇ ਦਾ।
ਚਲੋ ਹੁਣ ਅਸੀਂ ਪੀਣੀ।
ਐਨੂੰ ਆ ਜਾਓ, ਇੱਧਰ ਆ ਜਾਓ।
ਚਲੋ ਇੰਨੇ ਨਾਲ ਰੱਖ ਲਈਏ।
ਪਾਈਆ ਪਾਈਆ।
ਪ੍ਰਸ਼ਾਦ ਰੱਖ ਲਈ ਹੁਣ।
ਬੜਿਆਂ ਨੂੰ ਦੇਣੇ ਹਜੇ, ਬੜਿਆਂ ਨੂੰ ਦੇਣੇ ਹਜੇ, ਬਸ ਬਸ।
ਇੱਥੇ ਸਾਰੇ ਇਦਾਂ ਹੀ ਸੇਵਾ ਕਰਦੇ ਆ ਤੇ ਹਰ ਇੱਕ ਬੰਦੇ ਨੂੰ ਪੈਗ ਪਾ ਕੇ ਦਿੰਦੇ ਆ, ਕੋਈ ਵੀ ਪ੍ਰਸ਼ਾਦ ਹਰ ਇੱਕ ਬੰਦਾ ਪ੍ਰਸ਼ਾਦ ਦਿੰਦੇ ਆ। ਤੇ ਇਸ ਕਰਕੇ ਇਹ ਜਗ੍ਹਾ ਬੜੀ ਮਸ਼ਹੂਰ ਆ ਤੇ ਇੱਥੋਂ ਦੇ ਲੋਕ ਇਹਨੂੰ ਬਹੁਤ ਸ਼ਰਧਾ ਨਾਲ ਮੰਨਦੇ ਆ। ਤੇ ਇੱਥੇ ਸ਼ਰਾਬ ਦਾ ਚੜਾਵਾ ਹੱਦੋਂ ਵੱਧ ਚੜ੍ਹਦਾ ਤੇ ਕਹਿੰਦੇ ਜਿਹੜਾ ਵੀ ਬਾਬੇ ਰੋਡੇ ਦਾ ਕੋਈ ਸੁੱਖਣਾ ਸੁੱਖ ਕੇ ਜਾਂਦਾ ਤਾਂ ਪੂਰੀ ਹੁੰਦੀ, ਤਾਂ ਹਰ ਸ਼ਰਾਬ ਦਾ ਚੜਾਵਾ ਪੂਰਾ ਚੜਾਉਂਦਾ ਆਣ ਕੇ ਸੁੱਖਣਾ ਪੂਰੀ ਤੇ ਸ਼ਰਾਬ ਸੁੱਖ ਕੇ ਜਾਂਦਾ ਤੇ ਅਗਲੇ ਸਾਲ ਲੈ ਕੇ ਆਉਂਦਾ। ਵੇਖੋ, ਮੈਨੂੰ ਨਹੀਂ ਪਤਾ ਕਿ ਮੇਰੀ ਆਵਾਜ਼ ਤੁਹਾਨੂੰ ਸੁਣਦੇ ਹੋ ਜਾਂ ਨਹੀਂ ਸੁਣਦੇ, ਕਿਉਂਕਿ ਆਵਾਜ਼ ਇੱਥੇ ਹੋਰ ਵੀ ਬਹੁਤ ਆਉਂਦੀਆਂ ਪਈਆਂ। ਬਹੁਤ ਹੀ ਇਤਿਹਾਸਿਕ ਮੇਲਾ ਬਾਬੇ ਰੋਡੇ ਦਾ। ਵੇਖੋ ਕਿਵੇਂ ਪੰਘੂੜੇ ਚੱਲਦੇ ਪਏ ਅੱਗੇ, ਪੰਘੂੜੇ ਲੈਂਦੇ ਪਏ ਸਾਰੇ। ਤੇ ਚਲੋ ਇੱਥੇ ਇਹ ਵਾ ਕਿ ਹਰ ਇੱਕ ਬੰਦਾ ਬੜੇ ਹੀ ਪਿਆਰ ਨਾਲ ਤੁਹਾਡੇ ਕੋਲ ਕੋਈ ਵੀ ਸ਼ਰਾਬ ਹੋਵੇ ਉਹਦਾ ਪ੍ਰਸ਼ਾਦ ਲੈਂਦਾ ਤੇ ਬਹੁਤ ਹੀ ਪਿਆਰ ਨਾਲ ਮਿਲਦੇ ਨੇ ਸਾਰੇ ਤੇ ਬੜੇ ਹੀ ਵਧੀਆ ਤਰੀਕੇ ਨਾਲ। ਵੇਖੋ, ਅਸੀਂ ਪਹਿਲੀ ਵਾਰੀ ਆਏ, ਬਹੁਤ ਵਧੀਆ ਲੱਗਾ ਕਿ ਸਾਰੇ ਬੇਸ਼ੱਕ ਸ਼ਰਾਬ ਚਲੋ ਸਿਹਤ ਲਈ ਹਾਨੀਕਾਰਕ ਵਾ ਕਿ ਆਪਾਂ ਇਹਦਾ ਕਹਿੰਦੇ, ਪਰ ਇੱਥੋਂ ਦੇ ਲੋਕ ਇਸ ਮੇਲੇ ਨੂੰ ਬਹੁਤ ਹੀ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਂਦਾ ਵਾ ਤੇ ਉਹਨਾਂ ਦੀ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਆ। ਤੇ ਚਲੋ ਆਪਣੀ ਸ਼ਰਧਾ ਹਰ ਇੱਕ ਬੰਦਾ ਆਪਣੀ ਰੱਖ ਸਕਦਾ।
ਆਈਸਕ੍ਰੀਮ ਖਾਓ, ਸੌਫਟੀ ਖਾਓ, ਸਿੰਗਲ ਫਲੇਵਰ ਖਾਓ,
ਬਾਕੀ ਤੁਹਾਨੂੰ ਨਾਲੇ ਨਾਲੇ ਮੇਲਾ ਵਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ।
ਫਲੇਵਰ ਖਾਓ, ਮਿਕਸ ਫਲੇਵਰ ਖਾਓ। ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ। ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ।
ਆਹ ਵੇਖੋ, ਮੇਲੇ ਜਿੱਦਾਂ ਬਾਹਰ ਲੰਗਰ ਲੱਗਾ ਤੇ ਬਾਹਰ ਅੰਦਰ ਆਵੇ ਬੈਠ ਕੇ ਬੰਦਾ ਖਾ ਸਕਦਾ। ਇੱਥੇ ਬਾਹਰ ਮੀਟ ਚਿਕਨ ਸਭ ਕੁਝ ਬਣਿਆ ਹੁੰਦਾ ਤੇ ਅੰਦਰ ਵੇਖੋ ਪੰਡਾਲ ਲੱਗਾ ਤੇ ਸਾਰੇ ਲੋਕ ਅੰਦਰ ਬਹਿ ਕੇ ਖਾ ਸਕਦੇ ਆ। ਇੱਥੇ ਥਾਂ ਥਾਂ ਦੁਕਾਨਾਂ ਲੱਗੀਆਂ, ਦੁਕਾਨਾਂ ਲੱਗੀਆਂ, ਅੰਦਰ ਬਹਿਣ ਨੂੰ ਤੇ ਥੱਲੇ ਬਹਿ ਜਾਂਦੇ ਆ। ਦੁਕਾਨਾਂ ਲੱਗੀਆਂ ਤੇ ਅੰਦਰ ਆਪਾਂ ਬਹਿ ਕੇ ਆਪਣਾ ਪੈਗ ਸ਼ੈਗ ਲਾ ਸਕਦੇ ਤੇ ਨਾਲ ਹੀ ਆਪਾਂ ਚਿਕਨ, ਆਂਡਾ, ਮੱਛੀ ਜੋ ਮਰਜ਼ੀ ਮੰਗਾ ਕੇ ਖਾ ਸਕਦੇ ਆ। ਦੇਖੋ ਸੰਗਤਾਂ ਅੰਦਰ ਛਕਦੀਆਂ ਪਈਆਂ।
ਨਿੰਬੂ ਲੈਮਨ ਪੀਓ ਜੀ। ਵਾਲਾ ਠੰਡਾ ਪੱਤਾ ਪੀਓ ਜੀ। ਸਾਡੇ ਕੋਲੋਂ ਇੱਕ ਵਾਰ ਪੀਓਗੇ ਤਾਂ ਬਾਰ-ਬਾਰ ਪੀਓਗੇ, ਇਹ ਹੈ ਸਾਡਾ ਵਾਅਦਾ। ਰੇਟ ਘੱਟ ਤੇ ਸਵਾਦ ਜ਼ਿਆਦਾ। ਠੰਡੀ ਕਾਰ ਨਿੰਬੂ ਲੈਮਨ ਪੀਓ ਜੀ।
ਬਾਹਰ ਦੁਕਾਨਾਂ ਲੱਗੀਆਂ ਪਕੌੜਿਆਂ ਦੀਆਂ, ਜਲੇਬੀਆਂ ਦੀਆਂ, ਬਰਫੀ ਦੀਆਂ। ਇੱਦਾਂ ਨਿੱਕੇ ਨਿੱਕੇ ਹੁੰਦੇ ਮੇਲਾ ਪਹਿਲਾਂ ਵੇਂਹਦੇ ਹੁੰਦੇ ਸੀ, ਇੱਦਾਂ ਮੇਲੇ ਲੱਗਦੇ ਹੁੰਦੇ ਸੀ। ਹੁਣ ਤਾਂ ਮੇਲੇ ਬਹੁਤ ਘੱਟ ਲੱਗਦੇ ਆ। ਪਹਿਲਾਂ ਬਹੁਤ ਮੇਲੇ ਲੱਗਦੇ ਹੁੰਦੇ ਸੀ ਤੇ ਹਰ ਇੱਕ ਬੰਦਾ ਮੇਲੇ ਦਾ ਆਨੰਦ ਮਾਣਦਾ ਹੁੰਦਾ ਸੀ। ਅੰਦਰ ਝੂਟਿਆਂ ਦਾ ਲੱਗੇ ਆ, ਬੱਚੇ ਆਪਣੇ ਝੂਟੇ ਲੈਂਦੇ ਪਏ ਆ। ਇਹ ਮੇਲਾ ਜਾਣਿਆ ਜਾਂਦਾ ਕਿ ਇੱਥੇ ਸ਼ਰਾਬ ਦਾ ਹੀ ਪ੍ਰਸ਼ਾਦ ਚੜ੍ਹਦਾ ਤੇ ਪ੍ਰਸ਼ਾਦ ਵੀ ਸ਼ਰਾਬ ਦਾ ਹੀ ਪ੍ਰਸ਼ਾਦ ਮਿਲਦਾ। ਇਸ ਕਰਕੇ ਇਹ ਮੇਲਾ ਬਹੁਤ ਮਸ਼ਹੂਰ ਹੋਇਆ। ਅੰਮ੍ਰਿਤਸਰ ਇਲਾਕੇ ਵਿੱਚ ਦੇ ਇਸ ਮੇਲੇ ਨੂੰ ਬਹੁਤ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ। ਤੇ ਮੇਰੇ ਵੀਰ ਦਰਸ਼ਨ ਕਰੋ ਮੇਲੇ ਦੇ। ਸੰਗਤਾਂ ਦਾ ਭਾਰੀ ਇਕੱਠ ਤੇ ਬਾਕੀ ਚਲੋ ਫਿਰ ਵੀਡੀਓ ਬਣਾਵਾਂਗੇ ਤੇ ਫਿਰ ਤੁਹਾਨੂੰ ਪਾਵਾਂਗੇ। ਨਾ ਬਾਈ, ਪ੍ਰਸ਼ਾਦ ਮੈਂ ਤੁਹਾਨੂੰ ਦਿੰਦਾ, ਇੱਕੋ ਮਿੰਟ। ਆਹ ਵੇਖ ਲਓ, ਇਦਾਂ ਕੈਨ ਚੜ੍ਹਦੇ ਆ ਭਰੇ ਦੇ ਭਰੇ ਦੇਸੀ ਦੇ।
ਬਾਬੇ ਦੀਏ ਵੱਧ ਬੋਤਲੇ ਘੱਟ ਬੋਤਲੇ ਨੀ ਤੈਨੂੰ ਪੀਣ ਕੇ ਨਸੀਬ।
ਬੜੀ ਖਾਸ ਬੋਲੀ ਸਰਦਾਰ ਜੀ, ਮਾਫ ਕਰਨਾ। ਉਹ ਬਾਰੀ ਬਰਛੀ ਖੜੋਂ ਗਲਿਆ ਖੜ ਗਿਆ ਦਾ ਮੋਹਰ, ਜਿਹੜਾ ਭੰਗੜਾ ਨਾ ਪਾਵੇ ਉਹ ਬਾਬੇ ਦਾ ਚੋਰ ਜਿਹੜਾ। ਸਰਦਾਰ ਜੀ, ਮੁੰਡਾ ਕਿੰਨਾ ਘਰ ਹੋਇਆ?